ਅਜਨਾਲਾ ਸ਼ਹਿਰ ਅੰਦਰ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਅਜਨਾਲਾ ਸ਼ਹਿਰ ਅੰਦਰ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੇ ਚੋਰ ਘਰ ਦੇ ਵਿੱਚ ਦਾਖਲ ਹੋ ਕੇ ਕਰੀਬ ਪੱਚੀ ਤੋਲੇ ਸੋਨੇ ਦੇ ਗਹਿਣੇ ਅਤੇ ਕੈਸ਼ ਲੈ ਕੇ ਫਰਾਰ ਹੋ ਗਏ। ਉੱਥੇ ਹੀ ਜਦੋਂ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਉਸ ਵੇਲੇ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਫਿਲਹਾਲ ਪੁਲਿਸ ਵੱਲੋਂ ਮੌਕੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਨੇ ਦੱਸਿਆ ਕਿ ਉਹ ਸੁਨਿਆਰੇ ਦੀ ਦੁਕਾਨ ਕਰਦਾ ਹੈ ਤੇ ਉਸ ਦੇ ਘਰ ਸੋਨਾ ਪਿਆ ਹੋਇਆ ਸੀ, ਜਿੱਥੇ ਚੋਰਾਂ ਵੱਲੋਂ ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਚੋਰ ਉਸ ਦਾ ਪੱਚੀ ਤੋਂ ਤੀਹ ਤੋਲੇ ਦੇ ਕਰੀਬ ਸੋਨਾ ਲੈ ਕੇ ਫਰਾਰ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਪੁਲਿਸ ਜਲਦ ਤੋਂ ਜਲਦ ਇਸ ਮਾਮਲੇ ਦੀ ਜਾਂਚ ਕਰਕੇ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਇਨਸਾਫ ਦਿਵਾਏ। ਜਿੱਥੇ ਪੁਲਿਸ ਵੱਲੋਂ ਮੌਕੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਲਦ ਹੀ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੈਂ ਤੁਹਾਡਾ ਕਿੱਥੇ ਰਹਿੰਦੇ ਸਰ?
ਮੇਰਾ ਨਾਮ ਕੁਲਭੂਸ਼ਣ ਹੈ, ਮੈਂ ਅਜਨਾਲੇ ਰਹਿੰਦਾ, ਕਲਗੀਧਰ ਗੁਰਦੁਆਰੇ ਦੇ ਕੋਲ ਅਤੇ ਰਿਖੀ ਰਾਮ ਮੰਦਰ ਵਾਲੀ ਗਲੀ 'ਚ।
ਹੂੰ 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 ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ।
ਹੂੰ
ਮੈਂ ਗਿਆਰਾਂ ਵਜੇ ਘਰੋਂ ਨਿਕਲ ਕੇ ਗਿਆ ਅਤੇ ਤਕਰੀਬਨ ਦੋ ਢਾਈ ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ।
ਹੂੰ ਹੂੰ ਹੂੰ
ਉਹ ਵੀ ਜੋਬ ਤੋਂ ਆਈ ਵਾਪਸ, ਚਾਬੀ ਮੇਰੇ ਕੋਲ ਸੀਗੀ।
ਹੂੰ ਹੂੰ
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਗਏ ਜਾਂ ਕਿੱਦਾਂ।
ਹੂੰ
ਮੈਂ ਕਿਹਾ ਨਹੀਂ, ਦਰਵਾਜ਼ੇ ਦੀ ਚਾਬੀ ਮੇਰੇ ਕੋਲ ਹੈ।
ਹੂੰ
ਅਤੇ ਜਦੋਂ ਮੈਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ। ਫਿਰ ਮੈਂ ਘਰ ਆਇਆ ਅਤੇ ਅੰਦਰ ਆਣ ਕੇ ਦੇਖਿਆ ਤਾਂ ਜਿਹੜਾ ਕੰਮ ਸੀਗਾ ਇਹ ਚੋਰੀ ਹੋ ਗਈ ਇੱਥੇ।
ਹੂੰ ਹੂੰ
ਸਮਾਨ ਸੀਗਾ ਇਹਦੇ ਅੰਦਰ ਪਿਆ ਮੇਰੀ ਦੁਕਾਨ ਦਾ। ਉਹ ਮੈਂ ਸਮਾਨ ਆਪਣਾ ਦੁਕਾਨ ਦਾ ਸੀਗਾ, ਸੁਨਿਆਰੇ ਦੀ ਦੁਕਾਨ ਹੈ ਆਪਣੀ।
ਅ, ਕੀ ਕੀ ਸਮਾਨ ਸੀ? ਹੂੰ ਹੂੰ
ਮੈਂ ਰਾਤੀ ਅਜੇ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ।
ਮਤਲਬ ਕਿ- ਕਿੰਨਾ ਕੁ ਸੋਨਾ ਜਾਂ ਚਾਂਦੀ ਜਾਂ ਕੈਸ਼, ਕਿੰਨਾ ਕੁ ਨੁਕਸ ਕਿੰਨਾ ਕੁ ਸੀ?
ਨਹੀਂ, ਸੋਨਾ ਸੀਗਾ, ਤਕਰੀਬਨ ਵੀਹ ਤੋਂ ਪੰਜੀ ਤੋਲੇ ਸੀਗਾ।
ਅੱਛਾ।
ਹਾਂ, ਅਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ ਉਹ ਪਿਆ ਹੋਇਆ ਸੀਗਾ ਤਕਰੀਬਨ ਚਾਲੀ ਚਾਲੀ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਸੀ ਕੁਛ?
ਨਹੀਂ, ਹੋਰ ਕਿਸੇ ਨੂੰ ਉਹਨੇ ਕਿਸੇ ਨੇ ਵੀ ਨਹੀਂ ਛੇੜਿਆ, ਸਿਰਫ ਇਹੋ ਹੀ ਅਲਮਾਰੀ ਜਿਹੜੀ ਖੋਲ੍ਹੀ ਆ।
ਹੂੰ ਹੂੰ
ਜਿਹੜਾ ਤਾਲਾ ਖੁੱਲ੍ਹਾ ਪਿਆ ਵਾ ਉਹ ਸਾਹਮਣੇ ਬਾਹਰ ਉਹਨੇ ਵਿਹੜੇ 'ਚ ਸੁੱਟਿਆ।
ਹੂੰ
ਸ਼ਾਇਦ ਹੁਣ ਪਤਾ ਨਹੀਂ ਅੱਗੇ ਉੱਧਰ ਦੇ ਰੂਮ 'ਚ ਵੀ ਨਹੀਂ ਕੋਈ ਗਿਆ, ਇਸੇ ਰੂਮ 'ਚ ਘੁੰਮ ਕੇ ਉਹ ਅਲਮਾਰੀ ਉਹਨੇ ਖੋਲ੍ਹ ਪਿੱਛੋਂ ਖੋਲ੍ਹੀ ਹੈ ਕਬੜ।
ਹੂੰ ਹੂੰ ਮਤਲਬ ਲੱਗਦਾ ਤੁਹਾਨੂੰ ਕਿ ਕਿਸੇ ਭੇਤੀ ਦਾ ਹੀ ਕੰਮ ਹੈ?
ਨਹੀਂ, ਇਹਦੇ ਬਾਰੇ ਹੁਣ ਮੈਂ ਨਹੀਂ ਕੁਛ ਕਹਿ ਸਕਦਾ, ਇਹਦੇ ਆਪਣਾ ਇਨਕੁਆਇਰੀ ਕਰਨਗੇ ਸਾਹਿਬ ਹੋਣੀ ਤਾਂ ਫੇਰ ਹੀ ਪਤਾ ਲੱਗੇਗਾ।
ਹੂੰ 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 ਕੀ ਮੰਗ ਕਰਦੇ ਤੁਸੀਂ?
ਮੰਗ ਬੇਨਤੀ ਇਹਨਾਂ ਅੱਗੇ ਕਿ ਜਿੰਨਾ ਹੋ ਸਕੇ ਵਧੀਆ ਜਲਦੀ ਤੋਂ ਜਲਦੀ ਜਿਹੜਾ ਉਹ ਸਾਨੂੰ ਇਨਸਾਫ ਦਵਾਇਆ ਜਾਵੇ।
ਹੂੰ ਹੂੰ। ਕੋਈ ਸੀਸੀਟੀਵੀ ਹੈਗੇ ਲਾਗੇ ਬੰਨੇ?
ਨਹੀਂ, ਸੀਸੀਟੀਵੀ ਕਿਤੇ ਨਹੀਂ ਹੈਗੇ, ਨਾ ਹੀ ਘਰ ਆ ਅਤੇ ਨਾ ਹੀ ਜੇ ਲਾਗੇ ਹੈਗਾ ਵਾ, ਉਹ ਵੀ ਉਹਨਾਂ ਦੀ ਰਿਕਾਰਡਿੰਗ ਨਹੀਂ ਹੋ ਰਹੀ।
ਹੂੰ ਹੂੰ
ਵਿਅਕਤੀ ਪੁਰਾਣੇ ਬਾਜ਼ਾਰ 'ਚ ਰਹਿੰਦੇ ਆ। ਇਹ ਦੱਸਦੇ ਵੀ ਫਤਿਹਗੜ੍ਹ ਚੂੜੀਆਂ ਤੇ ਰੋਡ ਤੇ ਸਾਡੀ ਸੁਨਿਆਰੇ ਦੀ ਦੁਕਾਨ ਆ।
ਹੂੰ ਹੂੰ
ਇਹਨਾਂ ਦੀ ਵਾਈਫ ਸ਼ਾਇਦ ਟੀਚਰ ਆ, ਉਹ ਬੱਚਿਆਂ ਦੇ ਨਾਲ ਸਵੇਰੇ ਅੱਠ ਵਜੇ ਅੱਜ ਘਰੋਂ ਚਲ ਗਏ ਸੀ ਤੇ ਇਹ ਗਿਆਰਾਂ ਕੁ ਵਜੇ ਤੋਂ ਗਏ ਘਰੋਂ।
ਹੂੰ
ਤੇ ਗਿਆਰਾਂ ਕੁ ਵਜੇ ਜਾ ਕੇ ਤੇ ਦੋ ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਹੂੰ ਹੂੰ
ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਮਤਲਬ ਇਹਨਾਂ ਨੂੰ ਸੱਦਿਆ ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਐਕਟਿਵਾ ਦੇ ਅਗਲੇ ਬੰਨੇ, ਤੇ ਉਹ ਜਿਹੜਾ ਨਾਮਲੂਮ ਬੰਦਾ ਵਾ ਉਹ ਇਸ ਕਮਰੇ 'ਚ ਦਾਖਲ ਹੋਇਆ।
ਹੂੰ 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 ਹੂੰ
ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ ਤੇ ਉਹ ਅਲਮਾਰੀ ਵੀ ਜਿਹੜੀ ਆ ਇੱਕੋ ਹੀ ਖੋਲ੍ਹੀ ਉਹਨੇ, ਬਾਕੀ ਨਹੀਂ ਖੋਲ੍ਹੀਆਂ।
ਹੂੰ
ਉਹਦੇ 'ਚ ਇਹਨਾਂ ਦੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ ਤੇ ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ।
ਹੂੰ ਹੂੰ ਹੂੰ
ਬਾਅਦ 'ਚ ਉਹਨੇ ਫਿੰਗਰਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਐਕਸਪਰਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ ਪਰ ਤਾਲਾ ਤੋੜਿਆ ਨਹੀਂ ਗਾ, ਤਾਲਾ ਚਾਬੀ ਲੱਗਦੀ ਆ, ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ 'ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ, ਕਿਤੇ ਦਾਖਲ ਨਹੀਂ।
ਅੱਛਾ। ਹੂੰ
ਫਿਰ ਅੰਦਰ ਇਹਨਾਂ ਕੋਲ ਇੱਕ ਸੇਫ ਬੜੀ ਤਕੜੀ ਸੁਨਿਆਰਿਆਂ ਦੀ ਹੈਗੀ ਆ, ਜੇ ਉਹਦੇ 'ਚ ਉਹ ਚੀਜ਼ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਵੀ ਦੋ ਤਿੰਨ ਦਿਨ ਵੀ ਲੱਗ ਜੇ ਤਾਂ ਵੀ ਨਹੀਂ ਕੁਛ ਹੋ ਸਕਦਾ।
ਹੂੰ ਹੂੰ
ਬਾਕੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਾਂਗੇ ਜੀ। ਬਾਕੀ ਸੀ ਸੀ ਟੀ ਵੀ ਫੁਟੇਜ ਅਸੀਂ ਵੇਖੇ ਵੀ ਇੱਥੇ ਲਾਗੇ ਨਹੀਂ ਕਿਤੇ ਹੈਗੇ, ਬੜੀ ਸੰਘਣੀ ਆਬਾਦੀ ਆ, ਸਾਰੇ ਘਰ ਆ।
ਹੂੰ ਹੂੰ ਹੂੰ
ਅਕਰੰਸ ਜਿਹੜਾ ਇਹਨਾਂ ਦੇ ਮੁਤਾਬਕ ਤੇ ਗਿਆਰਾਂ ਤੋਂ ਇੱਕ ਵਜੇ ਦੇ ਬਾਅਦ ਦਾ ਹੀ ਹੋਇਆ, ਕੋਈ ਬੰਦਾ ਦੱਸਦਾ ਵੀ ਇੱਕ ਵਜੇ ਨਹੀਂ ਦਰਵਾਜ਼ਾ ਖੁੱਲ੍ਹਾ ਸੀ।
ਹੂੰ
ਬਾਕੀ ਇਹਦੇ ਸਾਰੇ ਦੱਸਿਆ ਸੀਨੀਅਰ ਅਫਸਰਾਂ ਨੂੰ, ਕਈ ਐਂਗਲਾਂ ਤੋਂ ਤਫਤੀਸ਼ ਕਰਨੀ ਬਣਦੀ ਆ। ਤਫਤੀਸ਼ ਇਸ ਤਰ੍ਹਾਂ ਦੀ ਗੁੰਝਲਦਾਰ ਆ, ਕਈ ਐਂਗਲਾਂ ਤੋਂ ਤਫਤੀਸ਼ ਕੀਤੀ ਜਾਊਗੀ। ਤਾਲਾ ਜਿਹੜਾ ਕਿ ਭੇਤੀ ਦਾ ਕੰਮ ਆ, ਸਰੀਆ ਉਹਨੇ ਉੱਦਾਂ ਜ਼ਰੂਰ ਲਿਆਂਦਾ ਵਾ ਪਰ ਤਾਲਾ ਜਿਹੜਾ ਵਾ ਉਹਨੇ ਤੋੜਿਆ ਨਹੀਂ ਗਾ।
ਹੂੰ
ਤਾਲਾ ਸਾਡੇ ਕੋਲ ਆ, ਹੁਣ ਤੁਹਾਨੂੰ ਵਿਖਾ ਦਿੰਦੇ ਆ।
ਹੂੰ
ਉਹ ਚਾਬੀ ਨਾਲ ਖੁੱਲ੍ਹ ਜਾਂਦਾ, ਲੱਗ ਜਾਂਦਾ, ਉਹਦੇ ਕੋਲ ਚਾਬੀ ਆ ਬੰਦੇ ਕੋਲ, ਉਹ ਇੱਦਾਂ ਦੀ ਚੀਜ਼ ਆ।
ਹੂੰ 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 ਮਤਲਬ ਉਹਦੇ ਵੱਲੋਂ ਤਾਲਾ ਖੋਲ੍ਹਿਆ ਗਿਆ।
ਬਾਕੀ ਚਲੋ ਕੋਈ ਨਹੀਂ, ਸਾਰੇ ਖੋਲ੍ਹਿਆ ਖੋਲ੍ਹਿਆ ਖੁੱਲ੍ਹ ਜਾਂਦਾ ਵਾ, ਤੁਹਾਨੂੰ ਵਿਖਾ ਦਿੰਦੇ ਹਾਂ ਤਾਲਾ।
ਹੂੰ ਹੂੰ
ਚਾਬ ਉਹ ਜਿਹੜੀ ਚੀਜ਼ ਉਹ ਪਹਿਲਾਂ ਅਲਮਾਰੀ ਦੀਆਂ ਵੀ ਚਾਬੀਆਂ ਪਹਿਲਾਂ ਹੀ ਖੁੱਲ੍ਹੀਆਂ ਸੀ, ਉਹਨੂੰ ਵੀ ਉਹਨੂੰ ਖੋਲ੍ਹਣਾ ਨਹੀਂ ਪਿਆ।
ਹੂੰ ਹੂੰ
ਬਾਕੀ ਇਹ ਆ ਵੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਦੇ ਹਾਂ, ਕੀ ਹੁੰਦਾ, ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ।